ਮਾੜੇ ਦਾ ਕੋਈ ਪਤਾ ਨਹੀਂ, ਪਰ ਗੁਰੂ ਦੇ ਭਾਣੇ ਦੇ ਵਿੱਚ ਰਹੀਏ, ਗੁਰੂ ਦੇ ਸ਼ੁਕਰਾਨੇ ਕਰੀਏ, ਸ਼ੁਕਰਾਨੇ ਕਰੀਏ ਸੱਚੇ ਪਾਤਸ਼ਾਹ ਦੇ। ਸੁੱਖਾਂ ਦੇ ਸਮੇਂ ਵਿੱਚ ਤੇ ਅਸੀਂ ਸੁਖੀ ਲੰਘਦੇ ਹਾਂ। ਸੁੱਖਾਂ ਦਾ ਸਮਾਂ ਨਾ, ਸਾਰੀਆਂ ਸਹੂਲਤਾਂ ਨੇ, ਘਰ ਬੈਠੇ ਆ ਸਾਰੀਆਂ ਸੁਵਿਧਾਵਾਂ ਸਾਨੂੰ ਮਿਲ ਜਾਂਦੀਆਂ ਨੇ। ਇਹ ਤੇ ਹੈ ਸੁੱਖਾ ਸਮਾਂ। ਗੁਰੂ ਬਾਬਾ ਜੀ ਕਹਿੰਦੇ ਜਿਹੜਾ ਸੌਖਾ ਸਮਾਂ ਤੇਰਾ ਦੁਨੀਆ ਦੇ ਵਿੱਚ ਵਿਚਰਨ ਦੇ ਲਈ ਤੈਨੂੰ ਸੁੱਖ ਸਾਧਨ ਮਿਲ ਜਾਣਗੇ, ਸਹੂਲਤਾਂ ਤੈਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਤੇਰੇ ਮਾਤਾ ਪਿਤਾ ਵੱਲੋਂ, ਤੇਰੇ ਵੱਡਿਆਂ ਵੱਲੋਂ, ਤੇਰੇ ਮਾਲਕਾਂ ਵੱਲੋਂ, ਜਿੱਥੇ ਕੰਮ ਕਰਦਾ ਹੋਏਗਾ। ਪਰ ਕਹਿੰਦੇ ਪਤਾ ਨਹੀਂ ਜੇ ਸੁੱਖਾਂ ਦਾ ਸਮਾਂ ਤੇ ਦੁੱਖ ਕਦੋਂ ਆਣ ਪੈਣ, ਇਹ ਵੀ ਕੋਈ ਪਤਾ ਨਹੀਂ। ਬੋਲੋ ਸ਼੍ਰੀ
ਵਾਹਿਗੁਰੂ।
ਹੁਣ ਆਪਾਂ ਯਾਦ ਕਰਦੇ ਹਾਂ ਨਾ ਦਸੰਬਰ ਦਾ ਮਹੀਨਾ, ਪੌਹ ਦਾ ਮਹੀਨਾ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਦਸ਼ਮੇਸ਼ ਪਿਤਾ। ਬੋਲੋ ਸ਼੍ਰੀ
ਵਾਹਿਗੁਰੂ।
ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਪ੍ਰਾਨਾਂ ਤੇ ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਕਿਉਂਕਿ ਇਹ ਸਮਾਂ ਸਾਨੂੰ ਸਿਖਾਉਂਦਾ। ਫਿਰ ਦਸੰਬਰ ਤੇ ਪੌਹ ਦਾ ਮਹੀਨਾ ਜਿਹੜਾ ਅੰਗਰੇਜ਼ੀ ਮਹੀਨਾ ਦਸੰਬਰ ਦਾ ਤੇ ਦੇਸੀ ਮਹੀਨਾ ਪੌਹ ਦਾ, ਚੇਤੇ ਕਰਾਉਂਦਾ ਉਹ ਸਮਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ, ਕਿਵੇਂ ਉਹ ਸਰਸਾ ਨਦੀ ਚੜ੍ਹ ਕੇ ਆਈ, ਜਿਹੜੀ ਆਪਣੀ ਲਪੇਟ ਦੇ ਵਿੱਚ, ਆਪਣੇ ਵਹਾਅ ਦੇ ਵਿੱਚ ਕਿੰਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਅਨਮੋਲ ਖਜ਼ਾਨੇ ਜਿਹੜੇ ਕੀਮਤੀ ਗ੍ਰੰਥਾਂ ਦੀ ਗੱਲ ਹੋਈ, ਪਾਣੀ ਦੇ ਵਹਾਅ ਦੇ ਵਿੱਚ ਵਹਿ ਚੱਲੇ। ਪਿਛਲੇ ਦਿਨੀ ਵੀ ਬਚਨ ਸਾਂਝਾ ਕੀਤਾ ਸੀ, ਇਤਿਹਾਸ ਪੜ੍ਹਿਓ। ਸੱਚੇ ਪਾਤਸ਼ਾਹ ਨਾਲ ਹਜ਼ਾਰਾਂ ਤੇ ਲੱਖਾਂ ਦੀ ਫੌਜ ਸੀ, ਸਿੰਘ ਸੀ ਨਾਲ। ਕਹਿੰਦੇ ਪਾਣੀ ਚੜ੍ਹ ਕੇ ਆਇਆ, ਨਦੀ ਚੜ੍ਹ ਕੇ ਆਈ, ਸਰਸਾ ਚੜ੍ਹ ਕੇ ਆਇਆ ਨਾ, ਜਿੱਥੇ ਕਹਿੰਦੇ ਲੱਖਾਂ ਬੇਸ਼ੁਮਾਰ ਕੀਮਤੀ ਖਜ਼ਾਨੇ ਪਾਣੀ ਦੇ ਵਿੱਚ ਵਹਿ ਤੁਰੇ। ਜਾਨਾਂ ਤੇ ਪ੍ਰਾਨਾਂ ਤੋਂ ਪਿਆਰੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਸਿੰਘ, ਉਹ ਵੀ ਕਹਿੰਦੇ ਉਸ ਪਾਣੀ ਦੀ ਲਪੇਟ ਵਿੱਚ ਵਹਿ ਤੁਰੇ। ਬੋਲੋ
ਵਾਹਿਗੁਰੂ।
ਜਾਨਾਂ ਗਵਾਈਆਂ, ਜਾਨ ਮਾਲ ਦੇ ਨੁਕਸਾਨ ਹੋਏ ਬਹੁਤ ਕੁਝ। ਕਹਿੰਦੇ ਸੱਚੇ ਪਾਤਸ਼ਾਹ ਦਾ ਪਾਣੀ ਦੇ ਲਪੇਟ ਵਿੱਚ ਆ ਗਿਆ, ਪਾਣੀ ਦੀ ਭੇਟ ਚੜ ਗਿਆ। ਬਸ 40 ਕੁ ਸਿੰਘ ਬਾਕੀ ਸੀ ਪਿੱਛੇ। ਜਦੋਂ ਮਹਾਰਾਜ ਸਾਹਿਬ ਫਿਰ ਚਾਲਾ ਪਾਉਂਦੇ ਆ ਨਾ, ਫਿਰ ਰੋਪੜ ਵੱਲ ਆਉਂਦੇ ਨੇ, ਭੱਠਾ ਸਾਹਿਬ ਸਥਾਨ ਹੈ, ਦਰਸ਼ਨ ਕੀਤੇ ਹੋਣਗੇ, ਕਰਦੇ ਹੋ ਜਦੋਂ ਆਪ ਜੀ ਜਾਓ ਤੇ ਜ਼ਰੂਰ ਦਰਸ਼ਨ ਕਰੋ ਉਹ ਸਥਾਨਾਂ ਤੇ ਜਿੱਥੇ ਮਹਾਰਾਜ ਸਾਹਿਬ ਫਿਰ ਰੋਪੜ ਵਿਖੇ ਪੜਾਅ ਕੀਤਾ। 40 ਕੁ ਸਿੰਘ ਦਾ ਜਥਾ ਬਾਕੀ ਸੀ, 10 ਲੱਖ ਦਾ ਘੇਰਾ ਪਿਆ ਤੇ ਸਤਿਗੁਰੂ ਡੋਲੇ ਨਹੀਂ। ਸਤਿਗੁਰੂ ਨੇ ਸਾਨੂੰ ਫੇਰ ਵੀ ਸਿਖਾਇਆ ਵੀ ਦੁੱਖਾਂ ਨੂੰ ਸੁੱਖਾਂ ਵਿੱਚ ਕਿਵੇਂ ਅਸੀਂ ਤਬਦੀਲ ਕਰਨਾ।
ਦੁੱਖ ਵੀ ਹੋਣ ਤੇ ਦੁੱਖ ਮਹਿਸੂਸ ਵੀ ਨਾ ਹੋਣ, ਸੁੱਖ ਹੀ ਲੱਗਣ ਸਾਨੂੰ। ਦੁੱਖ ਸੁੱਖ ਦੋਏ ਫੁਨ ਏਕ ਸਮਾਨ। ਤਾਂ ਹੀ ਤੇ ਪੜ੍ਹਦੇ ਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ। ਹਰ ਵਾਰੀ ਇਹ dharna ਪੜ੍ਹਦੇ ਹੁੰਦੇ ਆ। ਪੜ੍ਹਿਓ ਬਰਾਗ ਦੇ ਵਿੱਚ, ਕਰਿਓ ਚੇਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ। ਅੱਜ ਆ ਸੁੱਖ ਨੇ ਤਾਂ ਕਹੀਦਾ ਪਿਆਰਿਓ, ਜੇ ਤੁਸੀਂ ਸੁਣਦੇ ਹੋ ਨਾ ਘਰ ਬੈਠੇ ਭਾਗਾਂ ਵਾਲੇ ਹੋ। ਇਸੇ ਤਰ੍ਹਾਂ ਹੋਰ ਵੀ ਕੋਈ ਸੁਣੇ, ਹੋਰ ਵੀ ਕੋਈ ਦਰਸ਼ਨ ਕਰੇ ਤੇ ਉਹਦਾ ਮਨ ਬਦਲ ਜੇ। ਜੇ ਕਠੋਰ ਮਨ ਆ ਨਾ ਫਿਰ ਪੱਥਰ ਵਾਂਗ ਕਹਿੰਦੇ ਕਠੋਰ ਆ, ਤੇ ਕਹਿੰਦੇ ਮੋਮ ਵਾਂਗ ਪਿਘਲ ਪਿਘਲ ਕੇ ਨਾ ਫਿਰ ਮੋਮ ਦੇ ਵਾਂਗ ਪਿਘਲ ਪਿਘਲ ਕੇ ਪਾਣੀ ਬਣ ਜਾ। ਕੀ ਲੈਣਾ ਕਹਿੰਦੇ ਕਠੋਰ ਮਨ ਤੋਂ, ਕੀ ਲੈਣਾ ਕਹਿੰਦੇ ਫਿਰ ਆਪਣੇ ਆਪ ਦੇ ਵਿੱਚ, ਆਪਣੇ ਆਪ ਦੇ ਵਿੱਚ ਕੋਈ ਪ੍ਰਾਪਤੀ ਨਹੀਂ। ਆਪ ਸਵਾਰੈ ਮੈਂ ਮਿਲਿਆ ਮੈਂ ਮਿਲਿਆ ਸੁਖ ਹੋਏ, ਫਿਰ ਪ੍ਰਾਪਤੀ ਹੈ। ਜੇ ਤੂੰ ਮੇਰਾ ਸਭ ਜਗ ਤੇਰਾ ਹੋਏ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਹਿਆ। ਮੇਰੀ ਮੇਰੀ ਨਾ ਕਰੀ ਤੂੰ ਮਨਾ, ਮੇਰੀ ਵਾਲਾ ਕੋਈ ਨਾ ਰਹਿਆ।
ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਨਾ ਕਰੀ ਓਏ ਮਨਾ ਮੇਰਿਆ,
ਹਾਂ ਮੇਰੀ ਵਾਲਾ,
ਕਰੀ ਓਏ ਮਨਾ ਮੇਰਿਆ,
ਮੇਰੀ ਵਾਲਾ ਕੋਈ ਨਾ। ਪੜੋ ਜੀ ਪੜੋ, ਵਾਹ ਵਾਹ।
ਮੇਰੀ ਮੇਰੀ ਕਰੀ ਓਏ ਮਨਾ ਮੇਰਿਆ,
ਹਾਂ ਭਾਈ ਮੇਰੀ ਵਾਲਾ, ਉਹ ਮੇਰੀ ਵਾਲਾ ਜੀ ਕੋਈ ਨਾ ਰਹਿਆ। ਮੇਰੀ ਵਾਲਾ ਜੀ ਕੋਈ ਨਾ ਰਹਿਆ।
ਮੇਰੀ ਵਾਲਾ ਜੀ ਕੋਈ ਨਾ ਰਿਹਾ।
ਵਾਹ ਵਾਹ।
ਮੇਰੀ ਵਾਲਾ ਜੀ ਕੋਈ ਨਾ ਰਿਹਾ ਜੀ, ਕੋਈ ਨਾ ਰਿਹਾ। ਮੇਰੀ ਵਾਲਾ ਜੀ ਕੋਈ ਨਾ ਰਿਹਾ।
ਮੇਰੀ ਵਾਲਾ ਜੀ ਕੋਈ ਨਾ ਰਹਿਆ। ਮੇਰੀ ਵਾਲਾ ਜੀ ਕੋਈ ਨਾ ਰਹਿਆ।
ਵਾਲਾ ਜੀ ਕੋਈ ਨਾ ਰਿਹਾ।
ਵਾਹ ਵਾਹ ਵਾਹ।
ਮੇਰੀ ਵਾਲਾ
ਹਾਂ ਕੋਈ ਨਾ,
ਹਾਂ, ਕੋਈ ਨਾ ਰਿਹਾ ਮੇਰੀ ਬਾਜੀ, ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਤੂੰ ਮਨਾ ਮੇਰਿਆ,
ਮੇਰੀ ਵਾਲਾ ਕੋਈ ਨਾ ਰਿਹਾ,
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ।
ਮੇਰੀ ਵਾਲਾ ਕੋਈ ਨਾ ਰਿਹਾ। ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਕਹਿਰੋਂ ਕਰਤੇ ਦੁਰਜੋਧਨ ਸੇ, 12 ਜੋਜਨ ਛਤਰ ਚਲੈ ਥਾ ਦੇਹੀ ਗਿਰਜਨਾ।
ਭਾਈ।
ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਬਚਨ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਇਤਿਹਾਸਾਂ ਦੇ ਵਿੱਚ ਆਉਂਦੇ ਨੇ। ਪੁੱਛਿਆ ਸੀ ਸਿੰਘਾਂ ਨੇ ਜਦੋਂ ਮਹਾਰਾਜ ਸਾਹਿਬ ਨੂੰ, ਸੱਚੇ ਪਾਤਸ਼ਾਹ ਇੱਕ ਤੇ ਰੱਖ ਲਓ, ਇੱਕ ਤੇ ਸੱਚੇ ਪਾਤਸ਼ਾਹ ਆਪਣਾ ਲਾਲ ਰੱਖ ਲੈਂਦੇ, ਛੋਟਿਆਂ ਦਾ ਪਤਾ ਨਹੀਂ। ਚਮਕੌਰ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਲਾਲ ਸ਼ਹੀਦ ਹੋਇਆ, ਦੂਜਾ ਤਿਆਰ ਹੋਇਆ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਗੱਲ।